ਸਾਰੀਆਂ ਵੀਡੀਓ ਸਾਡੇ ਕੋਲ ਪਹੁੰਚ ਰਹੀਆਂ ਨੇ ਕਿ ਸੜਕ ਸਿਰਫ ਇੱਕ ਮਹੀਨਾ ਹੋਇਆ ਸੜਕ ਬਣੀ ਨੂੰ ਔਰ ਬਣਦੀ ਬਣਦੀ ਟੁੱਟਦੀ ਜਾ ਰਹੀ ਹੈ। ਆ ਤਸਵੀਰਾਂ ਤੁਸੀਂ ਵੇਖ ਰਹੇ ਹੋ, ਹੇਠਾਂ ਚੱਲ ਰਹੀ ਸਕਰੀਨ ਦੇ ਉੱਤੇ ਤੁਹਾਨੂੰ ਵੀਡੀਓ ਵਿਖਾਈ ਦੇ ਰਹੀ ਹੋਵੇਗੀ ਕਿ ਜਿਸ ਵਿੱਚ ਸੜਕ ਜੋ ਹੈ ਸੈਂਟਰ ਦੇ ਵਿੱਚੋਂ ਟੁੱਟਦੀ ਨਜ਼ਰ ਆ ਰਹੀ ਹੈ ਔਰ ਇਹ ਦੋ ਚਾਰ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਵੀਡੀਓ ਪਹੁੰਚ ਰਹੀਆਂ, ਲਗਾਤਾਰ ਲੋਕ ਭੇਜ ਰਹੇ ਆ ਕਿ ਆਹ ਤਸਵੀਰਾਂ ਵੀ ਵੇਖੋ ਤਾਂ ਆਹ ਵੀ ਵੇਖੋ ਕਿ ਸੜਕ ਜੋ ਆ ਬਣ ਰਹੀ ਆ। ਸਰਕਾਰ ਨੇ ਇੱਕ ਵਾਅਦਾ ਕਰਿਆ ਸੀ ਕਿ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪੰਜਾਬ ਦੀਆਂ ਬਣਨਗੀਆਂ ਔਰ ਪੈਚ ਵਰਕ ਵੀ ਸਾਰੇ ਹੋਣਗੇ, ਤਾਂ ਸੜਕਾਂ ਦੀ ਰਿਪੇਅਰ ਵੀ ਹੋਵੇਗੀ। ਤਾਂ ਹੁਣ ਨਵੀਂ ਬਣ ਰਹੀ ਸੜਕ ਦਾ ਜੇ ਇਹ ਹਾਲਾਤ ਹੋ ਜਾਣ ਤਾਂ ਫਿਰ ਨੈਚੁਰਲੀ ਲੋਕ ਜੋ ਆ ਉਹ ਵੀਡੀਓ ਬਣਾ ਕੇ ਤਾਂ ਪਾਉਣਗੇ ਹੀ। ਵੀਡੀਓ ਸਾਡੇ ਕੋਲ ਪਹੁੰਚ ਰਹੀਆਂ ਔਰ ਅਸੀਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਹ ਸੜਕ ਕਿਹੜੀ ਆ। ਹੁਣ ਸੜਕ ਦੱਸ ਦਈਏ ਕਿ ਇਹ ਜਦੋਂ ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਹਲਕੇ 'ਚ ਪੈਣ ਵਾਲੀ ਜੇਆਰ ਸੈਲਰ ਤੋਂ ਲੈ ਕੇ ਬਾਹਮਣੀ ਤੱਕ ਇੱਕ ਸੜਕ ਪੰਜ ਚਾਰ ਕਿਲੋਮੀਟਰ ਦਾ ਟੁੱਟਾ। ਲੰਬੇ ਸਮੇਂ ਤੋਂ ਫਰਿਆਦਾਂ ਚੱਲ ਰਹੀਆਂ ਸੀ, ਬਹੁਤ ਸਾਰੀਆਂ ਅਸੀਂ ਕਵਰੇਜ ਕਰਕੇ ਵੀ ਉਹ ਸਰਕਾਰ ਦੇ ਸਾਹਮਣੇ ਪੇਸ਼ ਕੀਤੀਆਂ, ਤਾਂ ਜਿੱਥੇ ਸਰਕਾਰ ਨੇ ਫਿਰ ਇਹਨੂੰ ਬਣਾਉਣ ਦਾ ਟੀਚਾ ਲਿਆ ਔਰ ਸਾਡੀਆਂ ਖਬਰਾਂ ਦੇ ਅਸਰ ਹੋਏ। ਤਾਂ ਫਿਰ ਜਦੋਂ ਖਬਰ ਬਣਦੀ ਆ ਤਾਂ ਸਰਕਾਰ ਦੇ ਧਿਆਨ ਵਿੱਚ ਆਉਂਦੀ ਆ, ਤਾਂ ਫਿਰ ਸਰਕਾਰ ਨੈਚੁਰਲੀ ਆ ਕਿ ਜਲਦੀ ਜਲਦੀ ਇਸ ਨੂੰ ਬਣਾਉਣ ਦੀ ਕੋਸ਼ਿਸ਼ ਕਰਦੀ ਹੈ ਜਾਂ ਰਿਪੇਅਰ ਕਰਨ ਦੀ। ਤਾਂ ਹੁਣ ਉਹ ਰਿਪੇਅਰ ਦਾ ਅਸਰ ਹੋਇਆ, ਖਬਰਾਂ ਦਾ ਅਸਰ ਹੋਇਆ, ਤਾਂ ਸਰਕਾਰ ਨੇ ਫਿਰ ਸੋਚਿਆ ਕਿ ਹੁਣ ਰਿਪੇਅਰ ਨਹੀਂ ਕਰਨੀ, ਇਸ ਨੂੰ ਬਣਾਉਣਾ, ਬਣਾ ਦਿੱਤੀ। ਤਾਂ ਬਣਦੇ ਬਣਦੇ ਇੱਕ ਮਹੀਨਾ ਹੋ ਗਿਆ, ਤਾਂ ਜਦੋਂ ਕੰਮ ਇੱਧਰ ਅਜੇ ਮੁੱਕ ਗਿਆ ਜਾਂ ਨਹੀਂ ਮੁੱਕ ਗਿਆ, ਲੇਕਿਨ ਇਹ ਦੱਸ ਦਈਏ ਕਿ ਲੋਕਾਂ ਨੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਸੜਕ ਸਾਰੀ ਟੁੱਟ ਗਈ ਆ। ਕੱਲ੍ਹ ਸਾਨੂੰ ਆਹ ਪਿੰਡਾਂ ਦੇ ਵਿੱਚੋਂ ਵੀਡੀਓ ਆਈਆਂ, ਅੱਜ ਦੋ ਦੋਵਾਂ ਪਿੰਡ ਤੋਂ ਵੀਡੀਓ ਆਈਆਂ ਨੇ ਕਿ ਆਹ ਵੀਡੀਓ ਵੇਖੋ ਤੁਸੀਂ, ਬਹੁਤ ਜ਼ਿਆ- ਸਾਰੀ ਜਗ੍ਹਾ ਦੇ ਉੱਤੋਂ ਸੜਕ ਜਿਹੜੀ ਆ ਉਹ ਟੁੱਟ ਗਈ ਆ। ਤਾਂ ਹੁਣ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਜਦੋਂ ਅਸੀਂ ਮੰਡੀ ਬੋਰਡ ਦੇ ਇੱਕ ਮੁਲਾਜ਼ਮ ਨਾਲ ਗੱਲ ਕਰੀ ਆ, ਅਸੀਂ ਉਹਨਾਂ ਨੂੰ ਕਿਹਾ ਕਿ ਇਹ ਸੜਕ ਤੁਹਾਡੀ ਟੁੱਟ ਰਹੀ ਆ, ਕਾਰਨ ਕੀ ਆ? ਤਾਂ ਉਹਨਾਂ ਨੇ ਕਿਹਾ ਕਿ ਅਜੇ ਦੋ ਲੇਅਰਾਂ ਹੋਰ ਪੈਣੀਆਂ ਨੇ, ਅਜੇ ਰਿਪੇਅਰ ਚੱਲ ਰਹੀ ਆ, ਅਜੇ ਤਾਂ ਕੋਈ ਗੱਲ ਨਹੀਂ, ਅਜੇ ਤਾਂ ਮਟੀਰੀਅਲ ਪੈ ਰਿਹਾ, ਅਜੇ ਰਿਫਲੈਕਟਰ ਵਗੈਰਾ ਲੱਗਣਗੇ, ਹੋਰ ਪੱਟੀਆਂ ਲੱਗਣਗੀਆਂ, ਪੂਰੀ ਸੜਕ ਕੰਪਲੀਟ ਹੋਣੀ ਆ, ਅਜੇ ਸੜਕ ਬਣ ਰਹੀ ਆ। ਅਜੇ ਤਾਂ ਜਿਵੇਂ ਜਿਵੇਂ ਅੱਗੇ ਮੌਸਮ ਦੀ ਚੇਂਜਿੰਗ ਆਈ ਸੀਗੀ, ਜਿਸ ਕਰਕੇ ਥੋੜ੍ਹਾ ਬਹੁਤਾ ਸਮਾਨ ਉੱਧਰ ਉੱਧਰ ਹੋਰ ਵੀ ਜਗ੍ਹਾ ਦੇ ਉੱਤੇ ਕੰਮ ਜੋ ਆ ਰਿਪੇਅਰਿੰਗ ਚੱਲ ਰਹੀ ਆ, ਮਸ਼ੀਨਰੀ ਇੱਧਰ ਉੱਧਰ ਗਈ ਹੋਈ ਆ, ਅਜੇ ਦੋ ਮਹੀਨੇ ਲੱਗਣਗੇ ਔਰ ਇਹ ਸੜਕ ਇੱਕ ਪਾਣੀ ਦੀ ਤਰ੍ਹਾਂ ਬਣੇਗੀ, ਬਿਲਕੁਲ ਵਧੀਆ ਸੜਕ ਬਣੇਗੀ ਔਰ ਇਸ ਦੇ ਉੱਤੇ ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੱਤੀ ਜਾਵੇਗੀ, ਹਰ ਤਰ੍ਹਾਂ ਦੀ ਹੋਰਡਿੰਗ ਲੱਗੇਗੀ, ਹਰ ਤਰ੍ਹਾਂ ਦੇ ਇੱਥੇ ਰਿਫਲੈਕਟਰ ਲੱਗਣਗੇ ਔਰ ਇਸ ਸੜਕ ਨੂੰ ਬਿਲਕੁਲ ਵਧੀਆ ਬਣਾਇਆ ਜਾਵੇਗਾ ਤੇ ਫਿਰ ਲੋਕਾਂ ਦੇ ਸਪੁਰਦ ਕੀਤਾ ਜਾਵੇਗਾ। ਔਰ ਲੋਕ ਨਵੀਂ ਬਣਦੀ ਗਿੱਲੀ ਸੜਕ ਦੇ ਉੱਤੇ ਜੇ ਲੋਕਾਂ ਨੇ ਟਰਾਲੀਆਂ, ਟਰੈਕਟਰ, ਟਿੱਪਰਾਂ ਲੰਘਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਆਵਾਜਾਈ ਵੀ ਲੋਕਾਂ ਨੇ ਕਰਨੀ ਹੈ, ਪਰ ਜਦੋਂ ਨਵੀਂ ਬਣਦੀ ਉੱਤੋਂ ਹੀ ਟਿੱਪਰਾਂ ਚੱਲਦੀਆਂ ਹੋਣ, ਜੋ ਪਿਛਲੇ ਦਿਨੀਂ ਅਸੀਂ ਇਸੇ ਸੜਕ ਦੀਆਂ ਵੀਡੀਓ ਵਿਖਾਈਆਂ ਸੀ ਕਿ ਹੁਣ ਲਗਾਤਾਰ ਟਰਾਲੀਆਂ ਟਰੱਕ ਚੱਲ ਰਹੇ ਆ ਔਰ ਉਧਰ ਮਾਲ ਪੈ ਰਿਹਾ, ਮਟੀਰੀਅਲ ਪੈ ਰਿਹਾ ਸੜਕ ਦਾ, ਤਾਂ ਗੱਡੀਆਂ ਲਗਾਤਾਰ ਚੱਲ ਰਹੀਆਂ। ਅਸੀਂ ਫਰਿਆਦ ਕਰੀ ਸੀ ਕਿ ਤੁਸੀਂ ਰੋਡ ਚੇਂਜ ਕਰ ਲਓ, ਪਰ ਲੋਕ ਨਹੀਂ ਮੰਨੇ, ਕਿਉਂਕਿ ਲੋਕਾਂ ਦਾ ਰਸਤਾ ਹੀ ਇਹੀ ਸੀ, ਚਾਲੀ ਪਿੰਡਾਂ ਨੂੰ ਜਾਣ ਵਾਲੇ ਲੋਕ, ਤੇ ਆਖਰ ਲੋਕਾਂ ਦੇ ਅ, ਸਾਧਨ ਜੋ ਆ ਇੱਥੇ ਹੀ ਲੰਘਣੇ ਸੀ।
ਤਾਂ ਹੁਣ ਤੁਸੀਂ ਸੜਕ ਵੇਖ ਕੇ ਕੀ ਕਹਿੰਦੇ ਹੋ ਕਿ ਹੁਣ ਜੇ ਦੋ ਤਿੰਨ ਮਹੀਨੇ ਦਾ ਉਹਨਾਂ ਟਾਈਮ ਦਿੱਤਾ ਕਿ ਦੋ ਮਹੀਨੇ ਦੇ ਵਿੱਚ ਵਿੱਚ ਇਹ ਪੂਰੀ ਕਲੀਅਰ ਹੋਣੀ ਹੈ, ਇਸ ਦੇ ਉੱਤੇ ਸਾਰਾ ਕੁਝ ਮਟੀਰੀਅਲ ਲੱਗੇਗਾ, ਇਸ ਦੇ ਉੱਤੇ ਫਲੈਕਸ ਬੋਰਡ ਤੱਕ ਲੱਗਣਗੇ ਔਰ ਸਾਈਨ ਬੋਰਡ ਵੀ ਲੱਗਣਗੇ ਔਰ ਇਸ ਸੜਕ ਦੇ ਉੱਤੇ ਰਿਫਲੈਕਟਰ ਲੱਗਣਗੇ, ਸਾਰੀਆਂ ਚੀਜ਼ਾਂ ਇਸ ਤੇ ਕੰਪਲੀਟ ਮਿਲਣਗੀਆਂ, ਪੱਟੀਆਂ ਬਣਨਗੀਆਂ, ਧੁੰਦ ਦੇ ਅ, ਜੋ ਸਾਈਨ ਆ ਉਹ ਬਣਨਗੇ। ਤਾਂ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਅਜੇ ਸੜਕਾਂ ਜਿਹੜੀਆਂ ਬਣ ਰਹੀਆਂ, ਅਜੇ ਰਿਪੇਅਰਾਂ ਚੱਲ ਰਹੀਆਂ ਔਰ ਅਲੱਗ-ਅਲੱਗ ਸੜਕਾਂ ਦੇ ਕੰਮ ਫੜੇ ਹੋਏ ਆ, ਜਿਸ ਕਰਕੇ ਅਜੇ ਤੁਹਾਨੂੰ ਜਲਦਬਾਜ਼ੀ ਕਰਨ ਦੀ ਜ਼ਰੂਰਤ ਨਹੀਂ ਕਿ ਸੜਕ ਟੁੱਟ ਗਈ, ਟੁੱਟ ਗਈ, ਟੁੱਟ ਗਈ। ਪਹਿਲਾਂ ਨਾਲੋਂ ਚੰਗੀ ਹੈ ਕਿ ਬਣ ਗਈ ਹੈ, ਹੁਣ ਤੁਸੀਂ ਲੰਘਦੇ ਰਹੋ। ਸੜਕ ਅਜੇ ਫਿਰ ਇੱਕ ਵਾਰ ਦੋ ਵਾਰ ਮਟੀਰੀਅਲ ਉੱਤੇ ਹੋਰ ਪੈਣਾ ਹੈ, ਅਜੇ ਪ੍ਰੋਪਰ ਲੇਅਰਾਂ ਹੋਏ ਪੈਣਗੀਆਂ, ਅਜੇ ਪ੍ਰੀਮਿਕਸ ਵਧੀਆ ਰੱਖ ਕੇ ਪਵੇਗਾ। ਤਾਂ ਇਹ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੀ ਬਹੁਤ ਜ਼ਰੂਰੀ ਸੀ ਕਿਉਂਕਿ ਲੋਕ ਬਹੁਤ ਸਾਰੀਆਂ ਵੀਡੀਓ ਭੇਜ ਰਹੇ ਆ। ਔਰ ਫਿਲਹਾਲ ਇਸ ਵੀਡੀਓ ਨੂੰ ਵੇਖ ਕੇ ਤੁਸੀਂ ਪੂਰੀ ਗੱਲਬਾਤ ਸੁਣਨੀ ਆ ਔਰ ਇਸ ਤੇ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।